ਲੁਧਿਆਣਾ ਦੇ FIELDganj ਤੋਂ ਵੀ ਸਸਤੇ ਕਲੈਕਸ਼ਨਸ ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ, ਲਹਿੰਗਿਆਂ ਦੇ ਡਿਫਰੈਂਟ ਡਿਜ਼ਾਈਨ, ਡਿਫਰੈਂਟ ਪੈਟਰਨਸ, ਤੇ ਨਾਲੇ ਹਾਂ ਇੱਕ ਚੀਜ਼ ਔਰ, ਹੋਲਸੇਲ ਰੇਟ ਜਿਹੜਾ ਕਿ ਟੱਕਰ ਦੇ ਦੇ ਤੁਹਾਨੂੰ ਪੂਰੇ ਮਾਰਕੀਟ ਦੇ ਵਿੱਚ ਕਿ ਇੰਨੇ ਸਸਤੇ ਲਹਿੰਗੇ ਤੁਹਾਡੇ ਨਾਲੋਂ ਕੋਈ ਨਹੀਂ ਦੇ ਸਕਦਾ ਜੇ ਤੁਸੀਂ ਰਿਟੇਲ ਦੇ ਵਿੱਚ ਸੇਲ ਕਰ ਰਹੇ ਹੋ। ਇਹ ਜੇ ਕੌਨਫੀਡੈਂਸ ਤੁਸੀਂ ਵੀ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਐਂਡ ਤੱਕ ਵੇਖਿਓ, ਕਿਉਂਕਿ ਤੁਹਾਨੂੰ ਇਹ ਤਾਂ ਮਿਲ ਜਾਂਦੇ ਨੇ ਬਹੁਤ ਹੀ ਪਿਆਰੇ ਜਿਹੇ ਸੈਲੀਬ੍ਰਿਟੀ ਪੈਟਰਨ ਵਾਲੇ ਲਹਿੰਗੇ, ਸਾਈਡਰ ਬ੍ਰਾਈਡਲ ਤੇ ਗਰਲਿਸ਼ ਲੁੱਕ ਵਾਲੇ, ਉਹ ਵੀ ਬਹੁਤ ਹੀ ਘੱਟ ਰੇਂਜ ਦੇ ਵਿੱਚ। ਤਾਂ ਚਲੋ ਤੁਹਾਨੂੰ ਦਿਖਾਉਂਦੀ ਹਾਂ ਡਾਇਰੈਕਟਲੀ ਫੈਕਟਰੀ ਤੋਂ ਬਹੁਤ ਹੀ ਸੋਹਣੇ ਜਿਹੇ ਲਹਿੰਗੇ। ਲਹਿੰਗੇ ਤੁਸੀਂ ਬਹੁਤ ਸਾਰੇ ਵੇਖੇ ਹੋਣੇ, ਕਾਫੀ ਸਾਰੇ ਲਹਿੰਗੇ ਮਾਰਕੀਟ ਦੇ ਵਿੱਚ ਵੀ ਹੈਗੇ ਨੇ ਤੇ ਬਹੁਤ ਸਾਰੇ ਹੋਲਸੇਲ ਵਿੱਚ ਤੁਸੀਂ ਵੇਖਦੇ ਹੋ ਕਿ ਜਿੰਨਾ ਤੁਸੀਂ ਲਹਿੰਗੇ ਪਰਚੇਸ ਕਰ ਰਹੇ ਹੋ। ਪਰ ਕਦੇ ਤੁਸੀਂ ਸੋਚਿਆ ਹੈ ਕਿ ਜੇ ਤੁਸੀਂ ਮਾਰਕੀਟ ਦੇ ਵਿੱਚ ਉਹਨਾਂ ਤੋਂ ਵੀ ਜ਼ਿਆਦਾ ਪੈਸੇ ਕਮਾਉਣਾ ਚਾਹੁੰਦੇ ਹੋ ਤੇ ਹਾਂ ਆਪਣੇ ਸ਼ਾਪ ਨੂੰ ਪੂਰੇ ਆਪਣੇ ਬਾਜ਼ਾਰ ਦੇ ਵਿੱਚ ਸਭ ਤੋਂ ਸਸਤੀ ਕਹਾਣਾ ਚਾਹੁੰਦੇ ਹੋ, ਤਾਂ ਫਿਰ ਲਹਿੰਗੇ ਕਿੱਥੋਂ ਪਰਚੇਸ ਕਰੀਏ? ਡੈਫੀਨੇਟਲੀ ਸਾਰਿਆਂ ਦੇ ਮਾਈਂਡ 'ਚ ਇੱਕ ਹੀ ਚੀਜ਼ ਆਊਗੀ ਕਿ ਫਿਰ ਤਾਂ ਜੀ ਕਿਸੇ ਫੈਕਟਰੀ ਤੋਂ ਹੀ ਲਹਿੰਗੇ ਪਰਚੇਸ ਕਰਨੇ ਪੈਣਗੇ ਸਾਨੂੰ, ਕਿਉਂਕਿ ਹੋਲਸੇਲਰ ਦਾ ਤਾਂ ਆਲਰੇਡੀ ਮਾਰਜਨ ਤੀਹ ਪਰਸੈਂਟ ਚਲਾ ਹੀ ਜਾਂਦਾ ਹੈ ਸਾਡਾ। ਬਿਲਕੁਲ, ਤੇ ਫੈਕਟਰੀ ਪ੍ਰਾਈਸ ਤੇ ਲਹਿੰਗੇ ਲੈ ਕੇ ਆਈ ਹਾਂ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾਨ ਬ੍ਰਾਈਡਲ ਲਹਿੰਗੇ ਦਿਖਾ ਦਿੰਨੀ ਆ। ਆ ਵੇਖੋ, ਇੱਥੇ ਨਾਨ ਬ੍ਰਾਈਡਲ ਲਹਿੰਗੇ ਤੁਹਾਨੂੰ ਇੱਥੇ ਮਿਲ ਜਾਣਗੇ, ਬਹੁਤ ਹੀ ਸੋਹਣੇ ਜਿਹੇ, ਕਾਫੀ ਪਿਆਰੇ ਲਹਿੰਗੇ ਨੇ ਤੇ ਪੂਰੇ ਲਹਿੰਗੇ ਤੇ ਤੁਹਾਨੂੰ ਮਿਲ ਜਾਂਦਾ ਹੈ ਓਰੀਜਨਲ ਮਿਰਰ ਵਰਕ ਤੇ ਸਟੋਨ ਵਰਕ ਦਾ ਡਿਜ਼ਾਈਨ। ਲਹਿੰਗਾ ਦੇ ਕਲਰ ਵੇਖੋ, ਕਿੰਨਾ ਪਿਆਰਾ ਕਲਰ ਹੈ। ਜਾਰਜਟ ਬੇਸ ਆਊਗਾ, ਪੂਰਾ ਲਹਿੰਗਾ ਜਾਰਜਟ ਫੈਬਰਿਕ ਤੇ ਹੈ, ਪਿਓਰ ਜਾਰਜਟ। ਤੁਹਾਨੂੰ ਪਤਾ ਹੈ ਪਿਓਰ ਜਾਰਜਟ ਫੈਬਰਿਕ ਕਿੰਨਾ ਮਹਿੰਗਾ ਹੈ? ਮਾਰਕੀਟ ਦੇ ਵਿੱਚ ਕੱਲਾ ਸਿਰਫ ਫੈਬਰਿਕ ਲੈਣ ਚਾਹੁੰਦੇ ਨਾ, ਦਸ ਪੰਦਰਾਂ ਹਜ਼ਾਰ ਦਾ ਫੈਬਰਿਕ ਫੈਬਰਿਕ ਆ ਜਾਂਦਾ ਹੈ ਤੇ ਉਹਦੇ ਵਿੱਚ ਵਰਕ ਹੋਣਾ, ਫਿਰ ਮਿਰਰ ਵਰਕ, ਮਤਲਬ ਕਾਫੀ ਮਹਿੰਗੀ ਕਾਸਟ ਹੋ ਜਾਂਦੀ ਹੈ। ਲੇਕਿਨ ਜੇ ਮੈਂ ਕਹਾਂ ਕਿ ਤੁਹਾਨੂੰ ਸਸਤੀ ਰੇਂਜ ਦੇ ਵਿੱਚ ਕਲੈਕਸ਼ਨ ਮਿਲ ਜਾਣਗੇ, ਲੈਣਾ ਪਸੰਦ ਕਰੋਗੇ? ਡੈਫੀਨੇਟਲੀ ਹੈ ਨਾ, ਮੈਨੂੰ ਲੱਗ ਹੀ ਰਿਹਾ ਸੀ। ਤਾਂ ਚਲੋ ਫਿਰ ਆਹ ਵਾਲਾ ਆਰਟੀਕਲ ਵੇਖੋ, ਇਹਦੇ ਨਾਲ ਦੀ ਨਾਲ ਕਲਰ ਵੇਖੋ, ਡਿਜ਼ਾਈਨ ਵੇਖੋ, ਇਹਦੇ ਵਿੱਚ ਬਹੁਤ ਸੋਹਣਾ ਵਰਕ ਹੈ। ਕਲਰ ਦੀ ਗੱਲ ਕਰੀਏ ਤਾਂ ਪਿੰਕ ਕਲਰ ਹੈ, ਕੁੜੀਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਜਾਂਦਾ ਹੈ ਇਸ ਟਾਈਪ ਦਾ ਕਲਰ। ਕਾਫੀ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਪੂਰੇ ਲੁਧਿਆਣਾ ਦੇ ਮਾਰਕੀਟ ਦੇ ਵਿੱਚ ਇਸ ਤੋਂ ਸਸਤੇ ਕਲੈਕਸ਼ਨਸ ਨਹੀਂ ਮਿਲਣਗੇ, ਜਿਹਦੇ ਵਿੱਚ ਤੁਹਾਨੂੰ ਮਿਲ ਜਾਂਦਾ ਹੈ ਦਸ ਮੀਟਰ ਤੱਕ ਦਾ ਸਾਈਡਰ ਲਹਿੰਗਿਆਂ ਦੇ ਵਿੱਚ ਫਲੇਅਰ, ਬਾਰਾਂ ਮੀਟਰ ਤੱਕ ਦਾ ਫਲੇਅਰ ਮਿਲੂਗਾ, ਅੱਠ ਮੀਟਰ ਤੱਕ ਦਾ ਫਲੇਅਰ ਮਿਲੂਗਾ, ਮਤਲਬ ਫੁੱਲ ਫਲੇਅਰ ਦੇ ਆਰਟੀਕਲਸ ਨੇ। ਆਹ ਵੇਖੋ, ਕਲਰ ਬਹੁਤ ਪਿਆਰਾ ਹੈ, ਜ਼ਰੀ ਦਾ ਵਰਕ ਹੈ, ਮਲਟੀ ਕਲਰ ਦਾ ਥ੍ਰੈਡ ਵਰਕ ਹੈ, ਨਾਲੇ ਪੀਕੌਕ ਦਾ ਡਿਜ਼ਾਈਨ ਹੈ, ਫਿਗਰ ਡਿਜ਼ਾਈਨ ਦਿੱਤਾ ਹੋਇਆ ਹੈ, ਸਿੱਪੀ ਦਾ ਵਰਕ ਮਿਲ ਜੂਗਾ, ਸਟੋਨ ਦਾ ਵਰਕ ਮਿਲ ਜੂਗਾ, ਨਾਲੇ ਇਹਦੇ ਵਿੱਚ ਵੀ ਮਿਲ ਜਾਂਦੀ ਹੈ ਤੁਹਾਨੂੰ ਸੇਮ ਕਲਰ ਦੀ ਲਾਈਨਿੰਗ। ਇਸ ਚੀਜ਼ ਦਾ ਧਿਆਨ ਰੱਖਿਓ, ਤੁਹਾਨੂੰ ਹਰ ਇੱਕ ਲਹਿੰਗੇ ਦੇ ਵਿੱਚ ਸੇਮ ਕਲਰ ਦੀ ਲਾਈਨਿੰਗ ਮਿਲੂਗੀ, ਨਾਲੇ ਮਿਲ ਜਾਂਦੀ ਹੈ ਤੁਹਾਨੂੰ ਸੇਮ ਕਲਰ ਦੀ ਹੀ can can, ਵੇਖ ਸਕਦੇ ਹੋ ਮੈਚਿੰਗ he can can ਮਿਲਣ ਵਾਲੀ ਹੈ। ਚਲੋ ਇੱਕ ਹੋਰ ਆਰਟੀਕਲ ਦੇਖ ਲੈਣੇ ਆ ਇਹਦੇ ਨਾਲ ਦੀ ਨਾਲ। ਆਹ ਵੇਖੋ, ਇਹ ਹੈ ਜੀ ਆਪਣਾ ਪੂਰਾ ਦਾ ਪੂਰਾ ਰਿਸੈਪਸ਼ਨ ਪਰਪਸ ਵਾਸਤੇ ਲਹਿੰਗਾ ਜਾਂ ਫਿਰ ਇੰਗੇਜਮੈਂਟ ਪਰਪਸ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ ਇਸ ਲਹਿੰਗੇ ਨੂੰ। ਕਾਫੀ ਪਿਆਰਾ ਹੈ, ਓਰੀਜਨਲ ਮਿਰਰ ਵਰਕ ਹੈ, ਫਲਾਵਰ ਦਾ ਡਿਜ਼ਾਈਨ ਹੈ, ਥ੍ਰੈਡ ਵਰਕ ਦਾ ਸਿੱਪੀ ਵਰਕ ਦਿੱਤਾ ਹੋਇਆ ਹੈ, ਨਾਲੇ ਲੁੱਕ ਵਾਈਜ਼ ਬਹੁਤ ਜ਼ਿਆਦਾ ਪ੍ਰੀਟੀ ਹੈ, ਫਲੇਅਰ ਵੀ ਤੁਹਾਨੂੰ ਫੁੱਲ ਮਿਲ ਜਾਂਦਾ ਹੈ। ਤੇ ਆਹ ਵੇਖੋ ਇਹਦਾ ਬੈਕ ਸਾਈਡ ਸੇਮ ਕਲਰ ਦੀ ਲਾਈਨਿੰਗ ਤੇ ਲਾਈਨਿੰਗ ਵੀ ਅਮਰੀਕਨ ਲਾਈਨਿੰਗ ਤੁਹਾਨੂੰ ਮਿਲ ਜਾਂਦੀ ਹੈ, ਜਿਹੜਾ ਕਿ ਨਾਰਮਲੀ ਕੋਈ ਵੀ ਲਹਿੰਗੇ ਦੇ ਵਿੱਚ ਯੂਜ਼ ਨਹੀਂ ਕਰਦਾ। ਇੱਥੇ ਵੇਖੋ ਹੁਣ ਬ੍ਰਾਈਡਲ ਲਹਿੰਗੇ, ਇੱਥੇ ਆਪਣੇ ਕੋਲ ਬਹੁਤ ਪਿਆਰੇ ਪਿਆਰੇ ਬ੍ਰਾਈਡਲ ਲਹਿੰਗੇ ਨੇ। ਫਲੇਅਰ ਤੁਸੀਂ ਬ੍ਰਾਈਡਲ ਲਹਿੰਗਿਆਂ ਦੇ ਵੀ ਵੇਖ ਸਕਦੇ ਹੋ, ਬਾਰਾਂ ਤੋਂ ਲੈ ਕੇ ਸੋਲਾਂ ਮੀਟਰ ਤੱਕ ਦਾ ਫਲੇਅਰ ਤੁਹਾਨੂੰ ਮਿਲ ਜਾਂਦਾ ਹੈ। ਜਿਹੜੇ ਲਹਿੰਗੇ ਤੁਸੀਂ ਰੈਂਟ ਤੇ ਲੈਂਦੇ ਹੋ ਲੁਧਿਆਣਾ, ਚੰਡੀਗੜ੍ਹ, ਜਲੰਧਰ, ਮੋਹਾਲੀ ਦੇ ਵਿੱਚ, ਉਹ ਲਹਿੰਗੇ ਉਸ ਤੋਂ ਵੀ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਇੱਥੋਂ ਪਰਚੇਸ ਕਰ ਸਕਦੇ ਹੋ। ਜੇ ਤੁਸੀਂ ਵੇਖਣਾ ਚਾਹੁੰਦੇ ਹੋ ਸਾਡੇ ਪਿਛਲੇ ਵੀਡੀਓ ਜਾ ਕੇ ਵੇਖੋ, ਸਾਡੇ ਕਸਟਮਰ ਨੇ ਇੱਕ ਬਹੁਤ ਵਧੀਆ ਜੈਨੂਇਨ ਰਿਵਿਊ ਦਿੱਤਾ ਸੀਗਾ। ਉਹਨਾਂ ਨੇ ਮੈਨੂੰ ਕਿਹਾ, ਮੈਡਮ ਜਿਹੜੇ ਸਾਡੇ ਮਾਰਕੀਟ ਦੇ ਵਿੱਚ ਹੋਲਸੇਲਰ ਮੈਨੂੰ ਲਹਿੰਗੇ ਦੇ ਰਹੇ ਨੇ ਨਾ ਜਿਸ ਪ੍ਰਾਈਸ ਦੇ ਵਿੱਚ, ਉਸ ਤੋਂ ਘੱਟ ਪ੍ਰਾਈਸ ਤਾਂ ਮੇਰੇ ਰੀਟੇਲ ਲਹਿੰਗਿਆਂ ਦਾ ਹੈਗਾ। ਤੁਸੀਂ ਸੋਚੋ ਕਿ ਉਹ ਮੈਨੂੰ ਕਹਿ ਰਹੇ ਨੇ ਕਿ ਮੇਰਾ ਰੀਟੇਲ ਉਸ ਤੋਂ ਘੱਟ ਹੈ, ਤਾਂ ਫਿਰ ਕਿਉਂ ਤੁਸੀਂ ਪਾਗਲ ਬਣ ਰਹੇ ਹੋ ਕਿ ਤੁਸੀਂ ਹੋਲਸੇਲਰ ਤੋਂ ਉਸ ਪ੍ਰਾਈਸ ਦੇ ਵਿੱਚ ਲਹਿੰਗੇ ਪਰਚੇਸ ਕਰ ਰਹੇ ਹੋ? ਬਿਲੀਵ ਨਹੀਂ ਹੋ ਰਿਹਾ ਨਾ ਤੁਹਾਨੂੰ? ਲੱਗ ਰਿਹਾ ਮੈਂ ਝੂਠ ਬੋਲ ਰਹੀ ਹਾਂ। ਲਿੰਕ ਦੇ ਰਹੀ ਹਾਂ ਡਿਸਕ੍ਰਿਪਸ਼ਨ ਤੇ, ਜਾ ਕੇ ਵੇਖੋ, ਉਹ ਵੀਡੀਓ ਪ੍ਰੋਪਰ ਦਿੱਤੀ ਹੋਈ ਹੈ ਕਿਉਂਕਿ ਆਪਣੀ ਵੀਡੀਓ ਅਪਲੋਡ ਹੋ ਚੁੱਕੀ ਹੈ। ਜੇ ਤੁਸੀਂ ਮਿਸ ਕਰਤੀ ਤਾਂ ਛੇਤੀ ਜਾਓ, ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਓਪਨ ਕਰੋ, ਉਸ ਵੀਡੀਓ ਨੂੰ ਐਂਡ ਤੱਕ ਵੇਖਿਓ, ਤੁਹਾਨੂੰ ਸਾਰਾ ਸੱਚ ਪਤਾ ਲੱਗ ਜਾਣਾ ਹੈ ਕਿ ਕੀ ਕੁਝ ਸੱਚ ਹੈ ਤੇ ਕੀ ਕੁਝ ਝੂਠ ਹੈ, ਕਿਉਂਕਿ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਕਾਫੀ ਸਾਰੇ ਲੋਕੀ ਫਰਾਡ ਕਰ ਰਹੇ ਨੇ ਪੰਜਾਬ ਦੇ ਵਿੱਚ, ਬਹੁਤ ਸਾਰੇ ਹੋਲਸੇਲਰ ਬਹੁਤ ਜ਼ਿਆਦਾ ਪੈਸਾ ਕਮਾ ਰਹੇ ਨੇ, ਤਾਂ ਕਰਕੇ ਜਿਹੜੇ ਰੀਟੇਲ ਹੈਗੇ ਨੇ ਕਸਟਮਰਸ ਉਹਨਾਂ ਨੂੰ ਵਧੀਆ ਪ੍ਰੋਫਿਟ ਨਹੀਂ ਹੋ ਰਿਹਾ, ਜਾਂ ਫਿਰ ਮੈਂ ਕਹਿ ਸਕਦੀ ਹਾਂ ਜਿਹੜੇ ਮਾਰਕੀਟ ਵਿੱਚ ਵਪਾਰੀ ਬੈਠੇ ਹੋਏ ਨੇ ਉਹ ਜ਼ਿਆਦਾ ਪੈਸਾ ਨਹੀਂ ਕਮਾ ਪਾ ਰਹੇ ਨੇ, ਉਹਦਾ ਰੀਜ਼ਨ ਇਹੀ ਹੈ। ਤਾਂ ਉਹਨਾਂ ਤੋਂ ਬਚੋ, ਫੈਕਟਰੀ ਪ੍ਰਾਈਸ ਦੇ ਲਹਿੰਗੇ ਪਰਚੇਸ ਕਰੋ। ਪੂਰੇ ਮਾਰਕੀਟ ਨੂੰ ਟੱਕਰ ਦੇਣ ਵਾਸਤੇ ਪਹੁੰਚੇ ਹਾਂ ਜੀ ਅਸੀਂ, ਸਪੈਸ਼ਲੀ ਕਹਿ ਰਹੀ ਹਾਂ, ਤੁਸੀਂ ਡਾਇਰੈਕਟਲੀ ਪਰਚੇਸ ਕਰ ਸਕਦੇ ਹੋ। ਮੈਨੂਫੈਕਚਰਿੰਗ ਰੇਟ ਤੇ ਤੁਹਾਨੂੰ ਇੱਥੇ ਲਹਿੰਗੇ ਮਿਲ ਜਾਣਗੇ, ਡਿਜ਼ਾਈਨਰ ਪੀਸਸ ਮਿਲਣ ਵਾਲੇ ਨੇ, ਉਹ ਵੀ ਸੋਹਣੇ ਸੋਹਣੇ ਤਿੰਨ ਸੌ ਚਾਰ ਸੌ ਡਿਜ਼ਾਈਨਸ ਇਹਨਾਂ ਕੋਲ ਲਹਿੰਗਿਆਂ ਦੇ ਵਿੱਚ ਅਵੇਲੇਬਲ ਨੇ। ਡਬਲ ਦੁਪੱਟੇ ਮਿਲਣਗੇ ਤੇ ਹਾਂ ਡਬਲ ਹੈਵੀ can can, ਨਾਲੇ ਬਲਾਊਜ਼ ਪੀਸ ਵੀ ਹੈਵੀ। ਇਹ ਸਾਰੇ ਲੈਣ ਵਾਸਤੇ ਤੁਹਾਨੂੰ ਆਣਾ ਹੈ ਜੀ ਅਜਮੇਰਾ ਫੈਸ਼ਨ ਸੂਰਤ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਅਜਮੇਰਾ ਫੈਸ਼ਨ ਸੂਰਤ, ਜਿਹੜਾ ਕਿ ਇਹ ਸੂਰਤ ਰੇਲਵੇ ਸਟੇਸ਼ਨ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ, ਨਾਲੇ ਇੱਥੇ ਦੂਜਾ ਸਟੇਸ਼ਨ ਵੀ ਹੈਗਾ ਉਧਨਾ ਸਟੇਸ਼ਨ, ਉੱਥੋਂ ਵੀ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ। ਤੁਸੀਂ ਦੋਵੇਂ ਥਾਂ ਤੇ ਆ ਸਕਦੇ ਹੋ ਕਿਉਂਕਿ ਹਾਲੇ ਚੱਲ ਰਿਹਾ ਜੀ ਕੰਸਟਰਕਸ਼ਨ ਦਾ ਕੰਮ, ਰੀਡਿਵੈਲਪਮੈਂਟ ਦਾ ਕੰਮ ਚੱਲ ਰਿਹਾ ਆਪਣੇ ਸੂਰਤ ਸਟੇਸ਼ਨ ਤੇ, ਤਾਂ ਕਰਕੇ ਕਾਫੀ ਸਾਰੀ ਟ੍ਰੇਨਾਂ ਡਾਇਵਰਟ ਹੋ ਚੁੱਕੀਆਂ ਨੇ ਆਪਣੇ ਉਧਨਾ ਸਟੇਸ਼ਨ। ਤੁਸੀਂ ਉੱਥੇ ਆਓਗੇ ਤਾਂ ਵੀ ਕੋਈ ਦਿੱਕਤ ਹੈ ਨਹੀਂ, ਬਸ ਕਾਲ ਕਰ ਲਿਓ, ਸਾਡੀ ਗੱਡੀ ਪਹੁੰਚ ਜਾਊਗੀ। ਪਿਕ ਐਂਡ ਡ੍ਰੌਪ the facility ਦੋਵੇਂ ਸਟੇਸ਼ਨ ਤੇ ਅਵੇਲੇਬਲ ਹੈ। ਨਾਲੇ ਹਾਂ ਵੇਟਿੰਗ ਏਰੀਆ ਆਪਣਾ ਦੋਵੇਂ ਸਟੇਸ਼ਨ ਦੇ ਨਾਲ ਦੀ ਨਾਲ ਹੀ ਹੈਗਾ। ਪਲੀਜ਼ ਕਾਲ ਕਰਕੇ ਐਡਰੈਸ ਲੈ ਲਿਓ ਦਿਨੇ ਹੀ, ਕਿਉਂਕਿ ਰਾਤ ਨੂੰ ਤੁਹਾਨੂੰ ਪਤਾ ਹੈ ਕੋਈ ਵੀ ਕਾਲ ਅਟੈਂਡ ਨਹੀਂ ਕਰ ਸਕੂਗਾ ਤੁਹਾਡਾ। ਦਿਨੇ ਹੀ ਐਡਰੈਸ ਲੈ ਕੇ ਤੁਸੀਂ ਉੱਥੇ ਵੀ ਸਟੇ ਕਰ ਸਕਦੇ ਹੋ ਜੇ ਇਨ ਕੇਸ ਤੁਸੀਂ ਦੇਰ ਰਾਤ ਪਹੁੰਚਦੇ ਹੋ। ਤਾਂ ਅੱਜ ਦੀ ਵੀਡੀਓ ਚ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਮੇਰੇ ਹਿਸਾਬ ਨਾਲ ਤੁਹਾਨੂੰ ਅੱਜ ਦੀ ਇਨਫੋਰਮੇਸ਼ਨ ਬਹੁਤ ਵਧੀਆ ਲੱਗੀ ਹੋਊਗੀ। ਜੇ ਲਹਿੰਗੇ ਵਧੀਆ ਲੱਗੇ ਨੇ, ਵੀਡੀਓ ਨੂੰ ਲਾਈਕ ਕਰ ਲਿਓ, ਸ਼ੇਅਰ ਕਰਿਓ ਵੱਧ ਤੋਂ ਵੱਧ। ਨਾਲੇ ਜੇ ਤੁਸੀਂ ਨਵੇਂ ਹੋ ਸਾਡੇ ਪੇਜ ਤੇ, ਸਾਡੇ YouTube channel ਤੇ, ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ।